ਅਸੀਂ ਪਹੁੰਚ ਚੁੱਕੇ ਹਾਂ ਕੇਜਰੀਵਾਲ ਦੀ ਬਾਘਾ ਪੁਰਾਣੇ ਕਿਸਾਨ ਰੈਲੀ ਵਿੱਚ। ਹਰ ਪਾਰਟੀ ਇਸ ਵੇਲੇ ਕਿਸਾਨਾਂ ਦਾ ਨਾਮ ਵਰਤ ਰਹੀ ਹੈ, ਕਿਉਂਕਿ ਲੱਗਦਾ ਹੈ ਕਿਸਾਨ ਇੱਕ ਬਹੁਤ ਵੱਡੀ ਤਾਕਤ ਨੇ ਪੰਜਾਬ ਵਿੱਚ। ਹਾਲਾਂਕਿ ਦਾਅਵੇ ਕੀਤੇ ਜਾ ਰਹੇ ਨੇ ਕਿ ਕਿਸਾਨ ਦਿੱਲੀ ਵਿੱਚ ਨੇ, ਤੇ ਫਿਰ ਇੱਥੇ ਕੌਣ ਹੈ? ਜੇ ਇੱਥੇ ਇਹ ਕਿਸਾਨ ਨੇ ਤੇ ਫਿਰ ਦਿੱਲੀ ਕੌਣ ਹੈ? ਇਹ ਤਾਂ ਗੱਲ ਆਪਾਂ ਬਾਅਦ ਚ ਦੇਖਾਂਗੇ, ਪਰ ਹਰ ਪਾਰਟੀ ਅੱਜ ਕਿਸਾਨਾਂ ਨੂੰ ਅੱਗੇ ਲਾ ਕੇ, ਕਿਸਾਨਾਂ ਦਾ ਕਾਰਡ ਖੇਡ ਕੇ ਆਪਦਾ ਵੋਟ ਬੈਂਕ ਪੰਜਾਬ ਵਿੱਚ ਪੱਕਾ ਕਰ ਰਹੀ ਹੈ। ਕੇਜਰੀਵਾਲ ਜੋ ਇਹਨਾਂ ਖੇਡਾਂ ਦੇ ਮਾਹਰ ਨੇ, ਉਹ ਵੀ ਪਿੱਛੇ ਨਹੀਂ, ਤੇ ਅਕਾਲੀ ਦਲ ਤੋਂ ਬਾਅਦ ਅੱਜ ਕੇਜਰੀਵਾਲ ਨੇ ਕਿਸਾਨ ਰੈਲੀ ਰੱਖੀ ਹੈ। ਹਾਲਾਂਕਿ ਕਿਸਾਨ ਯੂਨੀਅਨ ਦੇ ਝੰਡੇ ਕਿਤੇ ਵੀ ਨਜ਼ਰ ਨਹੀਂ ਆ ਰਹੇ, ਝੰਡੇ ਸਿਰਫ ਆਮ ਆਦਮੀ ਪਾਰਟੀ ਦੇ ਹੀ ਨਜ਼ਰ ਆ ਰਹੇ ਨੇ। ਕਿਸਾਨ ਯੂਨੀਅਨ ਦਾ ਜਾਂ ਕਿਸਾਨੀ ਦਾ ਝੰਡਾ ਸ਼ਾਇਦ ਹੀ ਕੋਈ ਇੱਕਾ ਦੁੱਕਾ ਕਿਤੇ ਕਿਸੇ ਗੱਡੀ ਤੇ ਹੋਵੇ, ਸਭ ਜਗ੍ਹਾ ਆਪ ਦੇ ਪਾਰਟੀ ਨੇ। ਪੂਰੀ ਤਰ੍ਹਾਂ ਤੇ ਇੱਕ ਸਿਆਸੀ ਸਮਾਗਮ ਹੈ ਇਹ, ਜਿਸ ਨੂੰ ਕਿਸਾਨ ਦਾ ਨਾਂ ਦਿੱਤਾ ਜਾ ਰਿਹਾ ਹੈ, ਤੇ ਕਿਉਂਕਿ ਕਿਸਾਨ ਦੇ ਨਾਂ ਤੇ ਅੱਜ ਰਾਜਨੀਤੀ ਜ਼ਿਆਦਾ ਹੋ ਰਹੀ ਹੈ। ਹਾਲਾਂਕਿ ਕਿਸਾਨ ਤਾਂ ਬਹੁਤ ਵੱਡੀ ਗਿਣਤੀ ਵਿੱਚ ਟਿੱਕਰੀ, ਸਿੰਘੂ ਤੇ ਗਾਜੀਪੁਰ ਬਾਰਡਰ ਬੈਠੇ ਨੇ, ਪਰ ਇੱਥੇ ਕਿਸਾਨ ਸੰਮੇਲਨ ਬਾਘਾ ਪੁਰਾਣਾ ਹੋ ਰਿਹਾ ਇੱਕ ਪਾਰਟੀ ਦੇ ਬੈਨਰ ਥੱਲੇ। ਅਸੀਂ ਲੋਕਾਂ ਨਾਲ ਗੱਲ ਕਰਾਂਗੇ।
ਕੁਝ ਲੋਕਾਂ ਨਾਲ ਗੱਲ ਕਰਦੇ ਹਾਂ ਇੱਥੇ ਜੋ ਕੇਜਰੀਵਾਲ ਦੀ ਰੈਲੀ ਵਿੱਚ ਆਏ ਨੇ। ਹਾਂਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ? ਕੀ ਅੱਜ ਵੱਡਾ ਐਲਾਨ ਕਰਕੇ ਜਾ ਰਹੇ ਕਿ ਸੰਮੇਲਨ ਕਾਹਦੇ ਬਾਰੇ ਇੱਥੇ?
ਕੇਜਰੀਵਾਲ ਸਾਹਿਬ ਦਾ ਸੰਮੇਲਨ ਆ ਜਿਹੜਾ, ਇਹ ਕਿਸਾਨਾਂ ਦੇ ਹੱਕ ਵਿੱਚ ਹੈ ਜੀ।
ਕਿਸਾਨਾਂ ਦੇ ਹੱਕ ਵਿੱਚ ਹੈ, ਤੇ ਕਿਸਾਨੀ ਦੇ ਝੰਡੇ ਅੰਦਰ ਕਿਤੇ ਵੀ ਇਸ ਪੰਡਾਲ ਦੇ ਅੰਦਰ
ਝੰਡਿਆਂ ਨਾਲ ਕੁਝ ਜ਼ਿਆਦਾ ਨਹੀਂ ਹੋ ਜਾਂਦਾ ਹੁੰਦਾ ਜੀ, ਸਾਰੇ ਦੇ ਵਿੱਚ ਕਿਸਾਨ ਹੀ ਬੈਠੇ ਆ। ਕੇਜਰੀਵਾਲ ਦੇ ਝੰਡੇ ਤਾਂ ਹੈ ਕਿਉਂਕਿ ਕੇਜਰੀਵਾਲ ਨੇ ਬਹੁਤ ਟਾਈਮ ਬਾਅਦ ਆਉਣਾ, ਕਿਉਂਕਿ ਇੱਥੇ ਸਰਕਾਰ ਹੈ ਨਹੀਂ ਜੀ। ਜਿਹੜੇ ਵਿੱਚ ਬੈਠੇ ਆ, ਜ਼ਰੂਰੀ ਨਹੀਂ ਹੈਗਾ ਵੀ ਜੇ ਕਿਸਾਨੀ ਦਾ ਝੰਡਾ ਹੈ ਨਹੀਂ, ਕਿਸਾਨ ਹੈ ਨਹੀਂ। ਸਾਰੇ ਸਾਡੇ ਨਾਲ ਕਿਸਾਨ ਭਰਾ ਹੀ ਬੈਠੇ ਆ ਜੀ। ਹਾਂਜੀ,
ਮੈਂ ਕਿਸਾਨੀ ਤੇ ਸ਼ੱਕ ਨਹੀਂ ਕਰ ਰਿਹਾ, ਮੈਂ ਕਿਸਾਨੀ ਦਾ ਝੰਡਾ ਗਾਇਬ ਕਿਉਂ ਇਹਦੇ
ਗਾਇਬ ਕੋਈ ਜੇ ਗਾਇਬ ਹੈਗਾ ਜੀ ਇਹਦੇ ਵਿੱਚ ਕੋਈ, ਅਸੀਂ ਬਾਹਲੀ ਵੱਡੀ ਗੱਲ ਨਹੀਂ ਸਮਝਦੇ ਭਾਈ ਜੀ। ਕੋਈ ਇਹੋ ਜਿਹੀ ਗੱਲ ਨਹੀਂ ਵੀ ਕਿਸਾਨੀ ਦਾ ਝੰਡਾ ਨਹੀਂ ਲੱਗਾ, ਅਸੀਂ ਵੀ ਕਿਸਾਨ ਆ। ਨਹੀਂ, ਜੇ ਕਿਸਾਨੀ ਦਾ ਝੰਡਾ ਹੋਵੇ ਤਾਂ ਜ਼ਰੂਰੀ ਨਹੀਂ ਇਹ ਗੱਲ ਵੀ ਕਿਸਾਨੀ ਦਾ ਝੰਡਾ ਲਾਉਣਾ, ਪਰ ਹੈ ਕਿਸਾਨਾਂ ਦੇ ਹੱਕ ਦੇ।
ਨਹੀਂ, ਕੇਜਰੀਵਾਲ ਜੇ ਕਿਸਾਨ ਕਾਂਗਰਸ, ਅਕਾਲੀ, ਆਪ ਚ ਵੰਡੇ ਗਏ ਤੇ ਕਿਸਾਨਾਂ ਦਾ ਸਾਂਝਾ ਮੋਰਚਾ ਕਿੱਦਾਂ?
ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨ ਆ, ਕਿਸਾਨਾਂ ਦੇ ਨਾਲ ਆ।
ਇੱਕ ਗੱਲ ਹੋਰ ਖਟਕ ਰਹੀ ਹੈ ਕਿ ਬਾਹਰ ਵੱਡੇ ਵੱਡੇ ਪੋਸਟਰ ਲੱਗੇ ਨੇ, ਬਹੁਤ ਲੋਕ ਇਹ ਸਵਾਲ ਕਰਦੇ ਨੇ ਕਿਸਾਨ ਸੰਮੇਲਨ ਹੈ, ਕਿਸਾਨ ਸੰਮੇਲਨ ਹੈ, ਪਰ ਕਿਸਾਨੀ ਦਾ ਝੰਡਾ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਕੋਈ ਇਹਦੇ ਬਾਰੇ?
ਹਾਂਜੀ, ਮੈਂ ਕਹਿਣਾ ਚਾਹੂੰਗਾ, ਮੈਂ ਗੱਲ ਕਹਿਣਾ ਚਾਹੂੰਗਾ ਪੀਕੇ ਦੀ। ਤੇ ਪੀਕੇ ਦੀ ਗੱਲ ਕਹਿਣਾ ਚਾਹੂੰਗਾ। ਤੁਸੀਂ ਕਹਿੰਦੇ ਹੋ ਪੀਕੇ ਨਾਲ ਸਾਡਾ ਟੱਕਰ ਆਇਆ। ਪੀਕੇ ਨੇ ਪਿਛਲੀ ਵਾਰੀ ਕਾਂਗਰਸ ਨੂੰ ਝੂਠਾਂ ਦੀ ਪੰਡ ਦਿੱਤੀ ਸੀ, ਉਹਨੇ ਖਿਲਾਰੀ ਆ, ਲੋਕੀ ਉਸ ਪੰਡ ਦੇ ਖਿਲਾਰੇ ਦੇ ਵਿੱਚ ਫਸ ਗਏ ਨੇ। ਪਰ ਖਿਲਾਰਾ ਇੱਕ ਵਾਰੀ ਪੈਂਦਾ, ਬਾਰ-ਬਾਰ ਨਹੀਂ ਪੈਂਦਾ।
ਪੀਕੇ ਦਾ ਇਹ ਕਹਿਣਾ ਹੈ ਕਿ ਅਸੀਂ ਸਿਰਫ ਵਾਅਦਿਆਂ ਦੀ ਪੰਡ ਦਿੰਨੇ ਆ, ਅਸੀਂ ਇਮੇਜ ਬਣਾਉਣੇ ਆ, ਉਸ ਤੋਂ ਬਾਅਦ ਉਹ ਵਾਅਦੇ ਪੂਰੇ ਕਰਨੇ ਨਾ ਕਰਨੇ ਪਾਰਟੀ ਦੀ ਜ਼ਿੰਮੇਵਾਰੀ ਹੁੰਦੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ। ਤੇ ਪੰਡ ਤਾਂ ਉਹ ਨਵੀਂ ਵੀ ਦੇਊਗਾ, ਪਰ ਕੀ ਲੋਕ ਉਸ ਪੰਡ ਦੇ ਗੱਫੇ ਵਿੱਚ ਉਲਝ ਜਾਣਗੇ?
ਐਲਾਨ ਕਰਕੇ ਜਾਓ। ਤੇ ਕਿਸਾਨਾਂ ਦੇ ਹੱਕ 'ਚ ਸੰਮੇਲਨ ਹੋ ਰਿਹਾ, ਪਿੱਛੇ ਦੇਖੋ ਕਿਸਾਨੀ ਦਾ ਝੰਡਾ ਨਜ਼ਰ ਕਿਉਂ ਨਹੀਂ ਆ ਰਿਹਾ? ਨਹੀਂ, ਕਿਸਾਨੀ ਦਾ ਝੰਡਾ ਕਿਉਂ ਨਹੀਂ ਹੈ? ਕਿਸਾਨ ਹੈ, ਪਰ ਫਿਰ ਕਿਸਾਨਾਂ ਦੇ ਨਾਂ ਤੇ ਸੰਮੇਲਨ ਹੋ ਰਿਹਾ, ਕਿਸਾਨੀ ਦੇ ਝੰਡੇ ਗਾਇਬ ਕਿਉਂ? ਹਾਲਾਂਕਿ ਬਾਹਰ ਕੁਝ ਗੱਡੀਆਂ ਤੇ ਲੱਗੇ ਨੇ, ਪਰ ਪੰਡਾਲ ਦੇ ਅੰਦਰ ਹਾਂਜੀ ਬਾਘਾ ਪੁਰਾਣਾ, ਬਾਘਾ ਪੁਰਾਣੇ ਤੋਂ ਹੀ ਹੈ, ਬਾਘਾ ਦਾ ਸਾਥ ਸਾਥ ਹੀ ਹੈ। ਤੇ ਤੁਸੀਂ ਕੇਜਰੀਵਾਲ ਦੇ ਝੰਡੇ ਲਾਏ ਨੇ, ਆਮ ਆਦਮੀ ਪਾਰਟੀ ਦੇ ਝੰਡੇ ਲਾਏ ਨੇ, ਤੇ ਕਿਸਾਨ ਅੰਦੋਲਨ ਹੈ, ਕਿਸਾਨੀ ਦਾ ਝੰਡਾ ਕਿਉਂ ਨਹੀਂ ਲਾਇਆ? ਹੈ ਜੀ ਆਲੇ ਲਗਾਓ। ਕਿਸਾਨ ਯੂਨੀਅਨ ਦਾ ਝੰਡਾ ਕਿਉਂ ਨਹੀਂ ਲੈ ਕੇ ਆਏ?
ਕਿਸਾਨੀ ਦਾ ਝੰਡਾ ਜੀ, ਕਿਸਾਨ ਮਹਾਂ ਸੰਮੇਲਨ ਤੁਸੀਂ ਬੋਰਡਾਂ ਤੇ ਤਾਂ ਦੇਖਿਆ ਹੀ ਹੋਊਗਾ ਜੀ, ਹੋਰਡਿੰਗ ਤਾਂ ਲੱਗਿਆ, ਉਹਦੇ ਤੇ ਕਿਸਾਨ ਮਹਾਂ ਸੰਮੇਲਨ ਹੀ ਲਿਖਿਆ ਗਿਆ।
ਹੋਰਡਿੰਗ ਦੇਖ ਕੇ ਸਵਾਲ ਆਇਆ ਕਿ ਕੀ ਕਿਸਾਨੀ ਦੇ ਝੰਡੇ ਅੰਦਰ ਨਹੀਂ ਲਾਉਣੇ ਚਾਹੀਦੇ?
ਲੱਗ ਵੀ ਜਾਂਦੇ। ਲੱਗੇ ਆ, ਦੇਖੋ ਪਿੱਛੇ ਲੱਗੇ ਆ, ਦੇਖ ਸਕਦੇ ਹੋ ਤੁਸੀਂ, ਉਹਦੇ ਪਿੱਛੇ ਝੰਡੇ ਲੱਗੇ ਆ।
ਮੈਂ ਦਿਖਾਇਆ ਸਾਰੀ
ਉਧਰ ਵੀ ਲੱਗੇ ਆ, ਅੰਦਰ ਵੀ ਲੱਗੇ ਆ, ਝੰਡੇ ਲੱਗੇ ਆ ਕਿਸਾਨਾਂ ਦੇ।
ਸਾਰੀ ਕਵਰੇਜ ਨਾਲ ਹੀ ਦਿਖਾ ਰਿਹਾ।
ਮੈਂ ਦਿਖਾਣਾ, ਚਲੋ ਅੰਦਰ ਪੰਡਾਲ ਦੇ ਅੰਦਰ ਲੱਗੇ ਆ। ਮੈਂ ਹੁਣੇ ਚੱਲੋ ਮੇਰੇ ਨਾਲ, ਮੈਂ
ਮੈਂ ਵੀਡੀਓ ਨਾਲ ਪਾ ਰਿਹਾ ਜੋ ਵੀ। ਅੱਛਾ, ਅੱਜ ਕੇਜਰੀਵਾਲ ਕੀ ਐਲਾਨ ਕਰ ਰਹੇ ਹੈ ਕੋਈ?
ਕੇਜਰੀਵਾਲ ਦੇਖੋ ਜੀ, ਕਿਸਾਨਾਂ ਦੇ ਸੰਬੰਧ ਚ ਆਇਆ, ਕਿਸਾਨੀ ਮੁੱਦੇ ਤੇ ਗੱਲ ਕਰਨਗੇ।
ਕਿਸਾਨੀ ਦੇ ਮੁੱਦੇ ਤੇ, ਪਰ ਇੱਕ ਚੀਜ਼, ਤੁਸੀਂ ਆਪ ਕਿਸਾਨ ਹੋ, ਮੈਨੂੰ ਲੱਗ ਰਿਹਾ, ਦੇਖਣ ਤੋਂ ਹੀ ਪਤਾ ਲੱਗ ਰਿਹਾ, ਪਰ ਕੋਈ ਵੀ ਕਿਸਾਨੀ ਦਾ ਝੰਡਾ ਕਿਉਂ ਨਹੀਂ ਲਾਇਆ ਕਿਤੇ?
ਕਿਸਾਨੀ ਦਾ ਝੰਡਾ ਇਸ ਕਰਕੇ ਨਹੀਂ ਲਾਇਆ ਜੀ, ਕਿਸਾਨ ਸਾਡੇ ਉੱਥੇ ਬੈਠੇ ਨੇ। ਝੰਡਾ ਇਸ ਕਰਕੇ ਨਹੀਂ ਲਾਇਆ ਵੀ ਪਹਿਲਾਂ ਇੱਥੇ ਪਤਾ ਲੱਗੂ ਸਾਨੂੰ ਵੀ ਕੀ ਬੋਲ ਕੇ ਜਾਂਦੇ ਨੇ।
ਨਹੀਂ, ਜੇ ਕਿਸਾਨ ਉੱਥੇ ਬੈਠੇ ਨੇ ਤਾਂ ਫਿਰ ਇੱਥੇ ਕਿਸਾਨ ਨਹੀਂ ਆਣ?
ਹਨ ਤਾਂ ਕਿਸਾਨ ਹੀ ਜੀ, ਗੱਲ।
ਹਾਂ,
ਅਸੀਂ ਜੀ ਕਿਸਾਨਾਂ ਦੀ ਹਮਾਇਤ ਦੇ ਵਿੱਚ ਹੈ ਜੀ।
ਅੱਛਾ, ਕਿਸਾਨਾਂ ਦੀ ਹਮਾਇਤ 'ਚ ਹੈ, ਤੇ ਫਿਰ ਜਿਸ ਤਰ੍ਹਾਂ ਆਮ ਲੋਕਾਂ ਨੇ ਵੀ ਦੁਕਾਨਾਂ ਤੇ ਗੱਡੀਆਂ ਤੇ ਝੰਡੇ ਲਾਏ ਨੇ ਕਿਸਾਨਾਂ ਦੀ ਹਮਾਇਤ 'ਚ, ਤੇ ਇਸ ਪੰਡਾਲ 'ਚ ਕਿਸਾਨਾਂ ਦਾ ਝੰਡਾ ਕਿਉਂ ਨਹੀਂ ਹੈ?
ਹੈਗੇ ਨਹੀਂ ਝੰਡੇ ਜੀ, ਅਸੀਂ ਲਾ ਕੇ ਲੈ ਕੇ ਆਏ ਬੱਸ ਦੇ ਵਿੱਚ ਜੀ।
ਹੈਗਾ ਜੀ ਸਾਡੀ ਗੱਡੀ ਤੇ ਹੈਗਾ, ਸਾਡੀ ਗੱਡੀ ਤੇ ਆ।
ਪਰ ਪੰਡਾਲ 'ਚ ਕੋਈ ਨਹੀਂ ਹੈ।
ਗੱਡੀ ਆ।
ਹਾਂ, ਹਾਂਜੀ,
ਕੇਜਰੀਵਾਲ ਆ ਰਿਹਾ ਪੰਡਾਲ ਦੇ ਵਿੱਚ, ਅਸੀਂ ਊਂ ਕਿਸਾਨ ਹੀ ਆ ਇੱਥੇ ਬੈਠੇ, ਸਾਰੇ ਕਿਸਾਨ ਹੀ ਆਏ ਹੋਏ ਆ।
ਕਿਸਾਨੀ ਦਾ ਤਾਂ ਮੈਨੂੰ ਸ਼ੱਕ ਹੀ ਨਹੀਂ ਹੈ, ਕਿਸਾਨ ਤਾਂ ਤੁਸੀਂ ਸਾਰੇ ਦੇਖਣ ਤੋਂ ਲੱਗ ਰਹੇ ਹੋ ਵੀ ਕਿਸਾਨ ਹੋ, ਪਰ ਕਿਸਾਨੀ ਦਾ ਝੰਡਾ ਜੋ ਸਾਰੇ ਪੰਜਾਬ 'ਚ ਝੂਲ ਰਿਹਾ ਇਸ ਵੇਲੇ, ਉਹ ਕੇਜਰੀਵਾਲ ਦੇ ਪੰਡਾਲ 'ਚ ਕਿਉਂ ਨਹੀਂ ਹੈ?
ਕੇਜਰੀਵਾਲ ਦੇ ਅਸੀਂ ਗੱਲ ਕਰਾਂਗੇ ਨਾ, ਕੇਜਰੀਵਾਲ ਝੰਡਾ ਲੈ ਕੇ ਕਰਨ।
ਅੱਛਾ, ਗੱਲ ਕਰਨਗੇ ਅਜੇ ਕੇਜਰੀਵਾਲ ਆ ਕੇ ਕਿਸਾਨਾਂ ਨਾਲ ਗੱਲ ਕਰਨਗੇ, ਕਿਸਾਨੀ ਦੇ ਮੁੱਦੇ ਤੇ ਗੱਲ ਕਰਨਗੇ।
ਹਾਂਜੀ,
ਇਹ ਨੇ ਜਨਰਲ ਵਿਚਾਰ ਜਦੋਂ ਅਸੀਂ ਕਿਸੇ ਤੋਂ ਵੀ ਪੁੱਛਦੇ ਹਾਂ ਤੇ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਵੱਡੇ ਘਰ ਤੋਂ ਜੀ, ਪਿੰਡ ਤੋਂ।
ਅੱਛਾ ਜੀ, ਤੇ ਅੱਜ ਕੀ ਮਸਲਾ ਹੈ?
ਮਸਲਾ ਆਹੀ ਆ ਜੀ, ਇੱਕ ਤਾਂ ਜਿਹੜੇ ਕਿਸਾਨ ਬੈਠੇ ਆ ਮੋਰਚਿਆਂ ਤੇ ਦਿੱਲੀ ਬਾਰਡਰਾਂ ਤੇ ਜਾ ਕੇ, ਉਹਨਾਂ ਦਾ ਕੋਈ ਮੋਦੀ ਮਤਲਬ ਸਮਝੌਤਾ ਨਹੀਂ ਦੇ ਰਿਹਾ, ਨਿਆਂ ਨਹੀਂ ਦੇ ਰਿਹਾ ਹੈਗਾ। ਤਿੰਨੇ ਕਾਨੂੰਨ ਵਾਪਸ ਹੋਣੇ ਚਾਹੀਦੇ ਆ ਤੇ ਜੋ ਵੀ ਮਤਲਬ ਹੈਗਾ ਗਰੀਬ ਜਨਤਾ ਹੈ, ਉਹਨੂੰ ਸਹੂਲਤਾਂ ਹੋਣੀਆਂ ਚਾਹੀਦੀਆਂ।
ਕਿਸਾਨ ਤੁਸੀਂ ਜਿਸ ਤਰ੍ਹਾਂ ਕੀ ਕਿਹਾ ਦਿੱਲੀ ਬਾਰਡਰ ਤੇ ਬੈਠੇ ਨੇ, ਫਿਰ ਕੇਜਰੀਵਾਲ ਨੂੰ ਐਡੀ ਦੂਰ ਆਉਣ ਦੀ ਕੀ ਲੋੜ ਹੈ? ਕਿਸਾਨਾਂ ਨਾਲ ਉੱਥੇ ਕਿਉਂ ਨਹੀਂ ਗੱਲਬਾਤ ਕਰਦੇ?
ਤੇ ਉਹਨਾਂ ਦੇ ਹੱਥ ਵਾਸੀ ਕੋਈ ਨਹੀਂ ਜੀ, ਜੋ ਉਹਦਾ ਪੂਰਾ ਉਹਨਾਂ ਨੇ ਸਹਿਯੋਗ ਦਿੱਤਾ ਦਿੱਲੀ ਦੇ ਵਿੱਚ ਕਿਸਾਨਾਂ ਨੂੰ। ਉਹਨਾਂ ਨੇ ਜੇਲ੍ਹਾਂ ਮੰਗੀਆਂ ਸੀਗੀਆਂ ਬਣਾਉਣ ਵਾਸਤੇ ਵੀ ਮੋਦੀ ਸਾਹਿਬ ਨੇ ਕਿਹਾ ਸੀ ਕਿ ਵੀ ਕਾਲਜ ਸਕੂਲ ਦਿਓ, ਤੇ ਉਹਨਾਂ ਨੇ ਜਵਾਬ ਦਿੱਤਾ ਇਹਨਾਂ ਨੂੰ ਮੋਦੀ।
ਤੇ ਜਿਹੜਾ ਝੰਡਾ ਕਿਸਾਨੀ ਦਾ ਅੱਜ ਪੰਜਾਬ ਦੀ ਹਰ ਗੱਡੀ ਤੇ ਨਜ਼ਰ ਆ ਰਿਹਾ ਹੈ, ਹਰ ਕੋਠੇ ਤੇ ਨਜ਼ਰ ਆ ਰਿਹਾ ਹੈ, ਤੇ ਇਸ ਪੰਡਾਲ 'ਚ ਉਹ ਕਿਸਾਨੀ ਦੇ ਝੰਡੇ ਕਿਉਂ ਗਾਇਬ ਨੇ?
ਕੀ ਕੀ ਕਿਹਾ ਜੀ? ਸਵਾਲ ਕੀਤਾ ਦੁਬਾਰੇ ਦੱਸਿਆ, ਦੁਬਾਰੇ ਬੋਲਿਓ ਜੀ।
ਹਾਂਜੀ, ਵੀ ਝੰਡੇ, ਕਿਸਾਨੀ ਦੇ ਝੰਡੇ ਕਿਉਂ ਨਹੀਂ ਲੱਗ ਰਹੇ ਤੁਸੀਂ ਨਾਲ?
ਦੁਬਾਰੇ। ਕਿਸਾਨੀ ਦੇ ਝੰਡੇ ਘਰ ਘਰ ਆ ਜੀ, ਹਰ ਘਰ ਘਰ ਆ, ਹਰ ਘਰ ਦਿਲ ਦੇ ਵਿੱਚ ਆ ਝੰਡੇ। ਅਸੀਂ ਬਿਲਕੁਲ ਸਰਕਾਰਾਂ ਦੇ ਉਲਟ ਹੈ।
ਅੱਛਾ, ਤੇ ਅੱਜ ਕਿਸਾਨੀ ਬਾਰੇ ਕੇਜਰੀਵਾਲ ਜੀ ਕੀ ਐਲਾਨ ਕਰਨ ਵਾਲੇ ਨੇ?
ਕਿਸਾਨੀ ਬਾਰੇ ਜਿਹੜੇ ਵੀ ਜ਼ਰੂਰੀ ਮੁੱਦੇ ਹੈਗੇ, ਜਿਹੜੇ ਆਪਣੇ ਸੈਂਟਰ ਦੀ ਗਵਰਨਮੈਂਟ ਹੈ, ਉਹਨਾਂ ਨੇ ਅੱਜ ਤੱਕ ਗੱਲ ਨਹੀਂ ਕੀਤੀ ਕਿਸਾਨੀ ਮੁੱਦੇ ਬਾਰੇ ਕੋਈ ਵੀ। ਬੁਲਾਉਂਦੇ ਰਹੇ ਆ, ਪਹਿਲਾਂ 10-12 ਮੀਟਿੰਗਾਂ ਹੋਈਆਂ, ਉਹਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਆਪਾਂ ਨੂੰ ਪਤਾ ਹੀ ਹੈ ਜੀ।
ਇੱਕ ਗੱਲ ਦੇਖਣ 'ਚ ਤੇ ਪੰਡਾਲ 'ਚ ਲੱਗ ਰਹੀ ਹੈ ਵੀ ਅੱਜ ਪੰਜਾਬ 'ਚ ਤੁਸੀਂ ਸਾਰੀ ਜਗ੍ਹਾ ਤੇ ਦੇਖਿਆ ਗੱਡੀਆਂ ਦੇ ਉੱਤੇ, ਘਰਾਂ ਦੇ ਉੱਤੇ ਕਿਸਾਨੀ ਦੇ ਝੰਡੇ ਲੱਗੇ ਨੇ, ਪਰ ਇੱਥੇ ਕਿਤੇ ਵੀ ਕਿਸਾਨੀ ਦਾ ਝੰਡਾ ਨਹੀਂ ਲਾਇਆ।
ਹਾਂਜੀ, ਠੀਕ ਹੈ, ਉਹ ਵੀ ਸਹੀ ਹੈ, ਪਰ ਜਿਵੇਂ ਕਿਸਾਨ ਆਮ ਆਦਮੀ ਪਾਰਟੀ ਦਾ ਕਿਸਾਨ ਸੰਮੇਲਨ ਹੈ, ਜੇ ਆਪਾਂ ਕਹਿ ਸਕੀਏ ਵੀ ਕਿਸੇ ਜੋ ਹੈਗੀ ਕਿਸਾਨੀ ਪਾਰਟੀ ਉਹਦੇ ਵੱਲੋਂ ਨਹੀਂ, ਆਮ ਆਦਮੀ ਪਾਰਟੀ ਵੱਲੋਂ ਕਿਸਾਨੀ ਸੰਮੇਲਨ ਹੈ।
ਆਮ ਆਦਮੀ ਪਾਰਟੀ ਦਾ ਇੱਥੇ ਜੋ ਕਿਸਾਨ ਸੰਮੇਲਨ ਹੈ ਉਹ ਚੱਲ ਰਿਹਾ ਹੈ। ਹਾਲਾਂਕਿ ਕਿਸਾਨੀ ਦੇ ਝੰਡੇ ਮੈਨੂੰ ਇੱਥੇ ਹੀ ਸਿਰਫ ਨਜ਼ਰ ਆਏ ਨੇ, ਪੰਡਾਲ ਦੇ ਅੰਦਰ ਇੱਕ ਵੀ ਕਿਸਾਨੀ ਦਾ ਝੰਡਾ ਨਹੀਂ ਹੈ। ਬਾਬਾ ਜੀ ਨਾਲ ਗੱਲ, ਆਹ ਕਿਸਾਨੀ ਦਾ ਝੰਡਾ ਜਿਹੜਾ ਲੈ ਕੇ ਆਏ ਜੀ, ਇਹਨਾਂ ਨਾਲ ਗੱਲ ਕਰਿਓ।
ਕਰੋ ਜੀ ਗੱਲਬਾਤ।
ਇਹੀ ਇੱਕ ਖੂੰਜਾ ਮੈਨੂੰ ਜਿੱਥੇ ਕਿਸਾਨੀ ਦੇ ਝੰਡੇ ਨਜ਼ਰ ਆ ਰਹੇ ਨੇ, ਅੰਦਰ ਪੰਡਾਲ 'ਚ ਕਿਸਾਨੀ ਦੇ ਝੰਡੇ ਕਿਤੇ ਨਹੀਂ ਨਜ਼ਰ ਆ ਰਹੇ। ਕੀ ਗੱਲ ਹੈ?
ਅਸੀਂ ਆਮ ਆਦਮੀ ਪਾਰਟੀ ਕਿਸਾਨੀ ਦੇ ਹੱਕ 'ਚ ਅੱਜ ਮਹਾਂ ਸੰਮੇਲਨ ਕਰਨ ਆਏ ਹਾਂ ਜੀ।
ਪਰ ਅੰਦਰ ਕੋਈ ਵੀ ਝੰਡਾ ਨਹੀਂ ਹੈ, ਨਾ ਕੋਈ ਟਰੈਕਟਰ, ਨਾ ਝੰਡਾ ਹੈ, ਕੁਛ ਵੀ। ਕੀ ਗੱਲ ਹੈ ਕਿ ਆਹ ਸਿਰਫ 4-5 ਇੱਥੇ ਦੇਖੋ, ਮੈਂ ਇਸੇ ਕਰਕੇ ਸਪੈਸ਼ਲੀ ਤੁਹਾਡੇ ਕੋਲੇ ਆਇਆ ਵੀ ਇਸ ਸਮੇਂ ਕਿਸਾਨੀ ਦੇ ਝੰਡੇ ਨੇ, ਬਾਕੀ ਅੰਦਰ ਨਜ਼ਰ ਮਾਰੋ ਕਿਤੇ ਕਿਸਾਨੀ ਦਾ ਝੰਡਾ ਨਹੀਂ ਹੈ। ਕੀ
ਕੇਜਰੀਵਾਲ ਸਾਹਿਬ ਨੇ ਇਹ ਬਹੁਤ ਵੱਡਾ ਅਨਾਉਂਸ ਕੀਤਾ, ਇਹ ਕਿਸਾਨ ਮਹਾਸੰਮੇਲਨ ਹੈ ਜੀ। ਬੇਸ਼ੱਕ ਉਹਨਾਂ ਦੇ ਝੰਡੇ ਲੱਗੇ ਨੇ ਇੱਥੇ, ਪਰ ਉਹ ਕਿਸਾਨਾਂ ਦੇ ਨਾਲ ਹੈ, ਹਰ ਤਰੀਕੇ ਕਿਸਾਨਾਂ ਦੇ ਨਾਲ ਹੈ। ਮੈਂ ਪਹਿਲਵਾਨ ਨਿਰਮਲ ਸਿੰਘ ਦਸੂਹਾ ਤੋਂ ਵੀ, ਅਸੀਂ ਆਮ ਆਦਮੀ ਪਾਰਟੀ ਦੇ ਵੀ ਹੈ ਔਰ ਕੇਜਰੀਵਾਲ ਦੇ ਨਾਲ ਵੀ ਹੈ ਔਰ ਕਿਸਾਨਾਂ ਦੇ ਨਾਲ ਵੀ ਅਸੀਂ ਡਟ ਕੇ ਹਰ ਤਰੀਕੇ ਨਾਲ ਹੈ ਜੀ।
ਤੁਹਾਡੇ ਕਿਸਾਨ ਨਾ ਹੋਣ ਤੇ ਤਾਂ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ, ਤੁਸੀਂ ਆਪਦੇ ਪਹਿਰਾਵੇ ਤੋਂ, ਬੋਲੀ ਤੋਂ ਸਾਰਿਆਂ ਨੂੰ ਪਤਾ ਤੁਸੀਂ ਕਿਸਾਨ ਹੋ। ਪਰ ਜੇ ਆਪਾਂ ਕਿਸਾਨਾਂ ਦੇ ਹੱਕ 'ਚ ਕਰ ਰਹੇ ਹਾਂ, ਜਿਹੜੇ ਆਹ ਝੰਡੇ ਨੇ ਨੋ ਫਾਰਮਰ ਨੋ ਫੂਡ ਵਾਲੇ, ਤੇ ਪੰਡਾਲ ਦੇ ਅੰਦਰ ਕਿਉਂ ਨਹੀਂ ਹਨ?
ਅੰਦਰ ਵੀ ਨੇ ਜੀ, ਅੰਦਰ ਵੀ ਹੋਣੇ ਚਾਹੀਦੇ ਨੇ, ਬਾਹਰ ਅੰਦਰ ਵੀ ਹੋਣਗੇ, ਜ਼ਰੂਰ ਹੋਣਗੇ ਜੀ ਅੰਦਰ ਵੀ।
ਹੋਣੇ ਚਾਹੀਦੇ ਨੇ। ਅੰਦਰ ਦੇਖ ਲਓ ਤੁਸੀਂ, ਕੋਈ ਨਜ਼ਰ ਨਹੀਂ ਆ ਰਿਹਾ।
ਨਹੀਂ, ਇਹਨਾਂ ਨੂੰ ਕਿਹੜਾ ਕੋਈ ਰੋਕਿਆ ਗਿਆ ਜੀ ਇਹ ਝੰਡਿਆਂ ਨੂੰ ਵੀ ਅੰਦਰ ਜਾਣ ਤੋਂ?
ਅੰਦਰ
ਤਾਂ ਵੈਸੇ
ਪਰ ਅੰਦਰ ਤੁਸੀਂ ਅੰਦਰ ਕਿਉਂ ਨਹੀਂ ਜਾ ਰਹੇ?
ਨਹੀਂ, ਇੱਥੇ ਚਲੋ ਅਸੀਂ ਸਾਈਡ ਤੇ ਥੋੜਾ ਜਿਹਾ ਮੰਨ ਲਓ ਵੀ।
ਨਹੀਂ, ਅਸੀਂ ਤਾਂ ਅੰਦਰ, ਅਸੀਂ ਤਾਂ ਆਏ ਜਾ ਸਕਦੇ।
ਅਸੀਂ ਸਿਰਫ ਇਹੀ ਦਿਖਾਉਂਦੇ ਵੀ ਕਿਸਾਨਾਂ ਦੇ ਹੱਕ ਵਿੱਚ ਸਾਰੀਆਂ ਹੀ ਪਾਰਟੀਆਂ ਆਪਦੇ ਦਾਅਵੇ ਕਰਦੀਆਂ ਨੇ, ਪਰ ਕਿਸਾਨ ਵੰਡੇ ਹੋਏ ਨੇ। ਜੇ ਕਿਸਾਨ ਇਸ ਤਰ੍ਹਾਂ ਪਾਰਟੀਆਂ 'ਚ ਵੰਡੇ ਰਹਿਣਗੇ ਤੇ ਕਿਸਾਨਾਂ ਦੇ ਏਕੇ ਨੂੰ ਜੋ ਹੈ ਸੱਟ ਵੱਜੇਗੀ। ਸਾਡਾ ਪੁਆਇੰਟ ਦਿਖਾਉਣ ਦਾ ਇਹੀ ਸੀ। ਜੇ ਅਸੀਂ ਇਸ ਰੈਲੀ ਨੂੰ ਮਾਘੀ ਦੇ ਮੇਲੇ ਦੀ ਰੈਲੀ ਨਾਲ ਕੰਪੇਅਰ ਕਰੀਏ, ਜੋ ਸ਼ੁਰੂਆਤ ਸੀ ਪੰਜਾਬ 'ਚ, ਉਸ ਦੇ ਮੁਕਾਬਲੇ ਇਹ ਰੈਲੀ ਕੁਝ ਵੀ ਨਹੀਂ ਹੈ। ਉਹ ਰੈਲੀ ਇੱਕ ਸਟਾਰਟ ਪੁਆਇੰਟ ਸੀ। ਕੇਜਰੀਵਾਲ ਜਿੱਤਦੇ ਜਿੱਤਦੇ ਇਲੈਕਸ਼ਨ ਹਾਰ ਗਏ। ਹਾਰੇ ਕਿਉਂ? ਲੀਡਰਾਂ ਦੀ ਆਪਸੀ ਫੁੱਟ, ਸੀਐਮ ਦਾ ਚਿਹਰਾ ਨਾ ਹੋਣਾ ਤੇ ਇੱਕ ਲੀਡਰ ਦਾ ਦੂਜੇ ਲੀਡਰ ਨੂੰ ਹਰਾਉਣ ਦੀਆਂ ਕੋਸ਼ਿਸ਼ਾਂ ਦੇ ਕਾਰਨ ਪਾਰਟੀ ਬੁਰੀ ਤਰ੍ਹਾਂ ਫੇਲ ਹੋਈ। ਜੋ ਪਾਰਟੀ 100 ਸੀਟ ਦਾ ਦਾਅਵਾ ਕਰਦੀ ਸੀ, ਉਹ ਅਖੀਰ ਨੂੰ 20 ਸੀਟਾਂ ਤੇ ਸਿਮਟ ਗਈ। ਅੱਜ ਫੇਰ ਉਹੀ ਸੀ ਵੋਟਰ ਸਰਵੇ ਆਇਆ ਹੈ ਤੇ 60 ਕੁ ਸੀਟਾਂ ਸੀ ਵੋਟਰ ਦੇ ਰਿਹਾ ਹੈ। ਕਿ ਇਹ ਸੀਟਾਂ ਜਾਂ ਇਹ ਸਰਵੇ ਗਰਾਊਂਡ ਤੇ ਸਾਬਿਤ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਪਰ ਪਿਛਲੀ ਵਾਰੀ ਜੋ ਸੀ ਵੋਟਰ ਦਾ 100 ਵੋਟਾਂ ਵਾਲਾ ਸਰਵੇ ਸੀ, ਉਹ ਬੁਰੀ ਤਰ੍ਹਾਂ ਫੇਲ ਹੋਇਆ ਸੀ। ਇਸ ਵਾਰੀ ਕੀ ਹੋਏਗਾ, ਇਹ ਸਿਰਫ ਆਉਣ ਵਾਲਾ ਸਮਾਂ ਦੱਸੇਗਾ। ਹਾਂ, ਪੰਜਾਬ ਦੇ ਲੋਕ ਇੱਕ ਸਵਾਲ ਉਠਾ ਰਹੇ ਨੇ, ਜਰਾ ਜ਼ੂਮ ਕਰਕੇ ਦਿਖਾਓ, ਮੁੱਖ ਮੰਤਰੀ ਦਾ ਚਿਹਰਾ ਦਿਓ, ਕਿਉਂਕਿ ਇਹ ਇੱਕ ਬਹੁਤ ਵੱਡਾ ਮੁੱਦਾ ਸੀ ਜੋ ਪਿਛਲੀ ਵਾਰੀ ਜਿਸ ਤੇ ਜੇ ਆਮ ਆਦਮੀ ਪਾਰਟੀ ਨੇ ਸੈਟਬੈਕ ਹੋਇਆ ਤੇ ਆਮ ਆਦਮੀ ਪਾਰਟੀ ਨੇ ਮਾਰ ਖਾਧੀ, ਕਿਉਂਕਿ ਇੱਕ ਚਿਹਰਾ ਨਹੀਂ ਸੀ। ਲੀਡਰ ਆਪਸ ਵਿੱਚ ਲੜ ਰਹੇ ਸੀ ਵੀ ਮੁੱਖ ਮੰਤਰੀ ਕੌਣ ਬਣੂਗਾ ਤੇ ਇੱਕ ਦੂਜੇ ਨੂੰ ਹਰਾਉਣ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ। ਅੱਜ ਫੇਰ ਲੋਕਾਂ ਦੇ ਸਾਹਮਣੇ ਉਹੀ ਸਵਾਲ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਦਿਓ, ਤੇ ਦੇਖਣਾ ਇਹ ਪਏਗਾ ਕਿ ਅੱਜ ਕੀ ਇਸ ਸਿਆਸੀ ਅਖਾੜੇ ਤੋਂ ਕੇਜਰੀਵਾਲ ਮੁੱਖ ਮੰਤਰੀ ਦੇ ਚਿਹਰੇ ਦੀ ਅਨਾਉਂਸਮੈਂਟ ਕਰਨਗੇ। ਇਸ ਤਰ੍ਹਾਂ ਦੀਆਂ ਉਮੀਦਾਂ 2017 ਵਿੱਚ ਵੀ ਹਰ ਰੈਲੀ ਤੋਂ ਰਹੀਆਂ। ਦੂਸਰਾ, ਕੇਜਰੀਵਾਲ ਦੀ ਪਾਰਟੀ ਵੀਆਈਪੀ ਕਲਚਰ ਨੂੰ ਖਤਮ ਕਰਨ ਦਾ ਦਾਅਵਾ ਕਰਦੀ ਹੈ। ਔਰ ਇੱਥੇ ਸਟਾਰਟਿੰਗ ਵਿੱਚ ਹੀ ਇੱਕ ਵੀਆਈਪੀ ਗੇਟ, ਜੋ ਕੇਜਰੀਵਾਲ ਦੀ ਅਲੱਗ ਐਂਟਰੀ ਸਭ ਵੀਆਈਪੀ ਲਈ ਹੈ, ਬਾਕੀ ਜਨਤਾ ਵਾਸਤੇ ਅਲੱਗ ਗੇਟ ਹੈ, ਲਾਈਨਾਂ ਲੱਗੀਆਂ ਨੇ ਤੇ ਇੱਕ ਵੀਆਈਪੀ ਗੇਟ ਹੈ, ਪ੍ਰੋਪਰ ਸੈਟਅਪ ਦੇ ਨਾਲ ਬਣਾਇਆ ਗਿਆ। ਜੋ ਪਾਰਟੀ ਹੀ ਚੱਲੀ ਸੀ ਵੀਆਈਪੀ ਕਲਚਰ ਖਤਮ ਕਰਨ ਨੂੰ, ਕਿਤੇ ਨਾ ਕਿਤੇ ਉਹ ਖੁਦ ਇੱਕ ਵੀਆਈਪੀ ਕਲਚਰ ਨੂੰ ਪ੍ਰਮੋਟ ਕਰਦੀ ਨਜ਼ਰ ਇੱਥੇ ਬਾਘੇ ਪੁਰਾਣੇ ਦੀ ਰੈਲੀ ਵਿੱਚ ਆ ਰਹੀ ਹੈ। ਪਿਛਲੀ ਵਾਰ ਵੀ 2017 ਵਿੱਚ ਵੀ ਇਹੀ ਹਾਲਾਤ ਸੀ, ਪਰ ਕਿਤੇ ਨਾ ਕਿਤੇ ਜਿਉਂ-ਜਿਉਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਲਿਸਟ ਬਾਹਰ ਆਉਂਦੀ ਗਈ, ਪਾਰਟੀ ਦਾ ਗ੍ਰਾਫ ਗਿਰਦਾ ਗਿਆ। ਹੁਣ ਵੀ ਕਿਤੇ ਇਹ ਰੈਲੀ ਅੱਜ ਦੀ ਮਾਘੀ ਮੇਲੇ ਵਾਂਗ ਸਾਬਤ ਨਾ ਹੋਵੇ, ਜਿੱਥੇ ਇਕੱਠ ਤੇ ਬਹੁਤ ਸੀ ਪਰ ਇਕੱਠ ਵੋਟਾਂ 'ਚ ਤਬਦੀਲ ਨਹੀਂ ਹੋਇਆ ਤੇ ਇਕੱਠ ਸਿਰਫ ਕੈਂਡੀਡੇਟਾਂ ਨੂੰ ਅਟਰੈਕਟ ਕਰਨ ਵਾਸਤੇ ਵਰਤਿਆ ਗਿਆ। ਹੁਣ ਵੀ ਸ਼ਾਇਦ ਉਹੀ ਨਾ ਹੋਵੇ ਵੀ ਕੈਂਡੀਡੇਟਾਂ ਦਾ ਭਾਅ ਵਧਾਉਣ ਲਈ ਸ਼ਾਇਦ ਇਸ ਤਰ੍ਹਾਂ ਦੀ ਰੈਲੀ ਕੰਮ ਆਵੇ ਔਰ ਅਖੀਰ ਨੂੰ ਹੌਲੀ ਹੌਲੀ ਗ੍ਰਾਫ ਫਿਰ ਦੁਬਾਰੇ ਚੱਲੇ ਜਾਵੇ। ਤੁਹਾਡੇ ਨਾਲ ਮੈਂ ਦਰਸ਼ਨ ਢਿੱਲੋਂ ਜਗਦੀਪ ਘੁੰਮਣ ਦੇ ਨਾਲ ਦਿਖਾਉਂਦੇ ਰਹਾਂਗੇ ਬਾਕੀ ਵੀਆਈਪੀ ਐਂਟਰੀ, ਬਾਘਾ ਪੁਰਾਣਾ ਆਮ ਆਦਮੀ ਪਾਰਟੀ ਕਿਸਾਨ ਰੈਲੀ, ਕਿੰਨੇ ਕਿਸਾਨ ਅੰਦਰ, ਕਿੰਨੇ ਕਿਸਾਨ ਦਿੱਲੀ ਤੇ ਕਿੰਨੇ ਕਿਸਾਨ ਕੇਜਰੀਵਾਲ ਦੇ ਨਾਲ।